ਬਾਲਟੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ।
ਰਾਏ ਬਾਲਟੀ ਦੇ ਦੀ।
ਰਿਕੁਐਸਟ ਬੇਨਤੀ ਸੱਜਣੋਂ ਕਰਦੇ ਹਾਂ, ਆਪਣੀ ਤਸੱਲੀ ਕਰਕੇ ਪਸ਼ੂ ਦੀ ਦੋ ਟਾਈਮ ਚੋ ਕੇ ਫਿਰ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸੱਜਣੋਂ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਰੁਪਾਲ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨ ਅੰਮ੍ਰਿਤਸਰ ਸਾਹਿਬ।
ਅੰਮ- ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ।
ਤੇ ਸੱਜਣੋਂ ਨੇੜੇ ਰਹਿ ਗਿਆ ਬਾਬੇ ਨੋਬ ਸਿੰਘ ਦਾ ਸਮਾਧਾ, ਜੱਬਾ ਵੀ ਕਹਿ ਸਕਦੇ ਆ ਲਾਗੇ, ਤੇ ਪਿੰਡ ਵੰਚੜੀ ਵੀ ਲਾਗੇ ਆ। ਠੀਕ ਆ ਜੀ, ਬਾਈ ਕਾਲੇ ਕੋਲ ਪਹੁੰਚੇ ਆ। ਸੋਚਿਆ ਹੈ ਕਿ ਤੁਹਾਡਾ ਪਹਿਲੋਂ ਧਾਰਾਂ ਮਰਵਾ ਕੇ ਵਿੱਚ ਚੈੱਕ ਕਰਵਾ ਦਈਏ ਤੇ ਜਿਹੜੀ ਫਿਰ ਜਾਣਕਾਰੀ ਕਰਦੇ ਆ ਸਾਂਝੀ। ਫਰਜ਼ ਸਮਝ ਕੇ ਬਣੇ ਰਹੋ ਐਂਡ ਤੱਕ। ਬਾਈ ਜੀ ਇਸ ਤਰ੍ਹਾਂ ਹੀ ਮਾਰ ਦਿਓ ਦੋ ਦੋ ਥੱਲੇ। ਤੇ ਲਓ ਜੀ, ਸ਼ੁਰੂਆਤ ਆਪਾਂ ਕਰਦੇ ਹਾਂ ਧਾਰਾਂ ਤੋਂ। ਲਓ ਜੀ, ਲਓ ਜੀ, ਚਲੋ ਬਸ ਕਰੋ ਜੀ, ਓਕੇ ਆ। ਖੋਲ ਦੋ ਵੰਗਾ, ਵੰਗਾ ਖੋਲ ਦੋ ਜੀ। ਤੇ ਬਾਈ ਜੀ ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਜੀ?
ਚੜ੍ਹਦੀ ਕਲਾ ਵੀ, ਚੜ੍ਹਦੀ ਕਲਾ।
ਠੀਕ ਆ, ਰੱਖ ਦੋ। ਸਤਿ ਸ਼੍ਰੀ ਅਕਾਲ ਜੀ, ਰੱਖ ਦੋ ਵੰਗਾ।
ਸਤਿ ਸ਼੍ਰੀ ਅਕਾਲ ਜੀ।
ਤੇ ਐਡਰੈਸ ਕਰੀਏ ਬਾਈ ਜੀ ਨੋਟ।
ਪਿੰਡ ਵਰਪਾਲ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂ ਠੀਕ ਆ। Mobile number?
Mobile number ਬਾਹਠ ਅੱਠ ਪੰਤਾਲੀ ਚੌਵੀ ਪੰਜ ਬਿਆਸੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੱਕੋ ਵੈੜ ਹਨਾ?
ਹਾਂਜੀ, ਇੱਕੋ ਹੈ।
ਕਿੰਨਾ ਬਈ ਦੁੱਧ ਮੌਕੇ ਦਾ ਹੋਊ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ, ਪਰ ਆਪਾਂ ਦਸ ਕਿਲੋ ਕਰਕੇ ਦਵਾਂਗੇ।
ਦਸ ਕਿਲੋ।
ਹਾਂਜੀ ਹਾਂਜੀ
ਠੀਕ ਆ। ਤੇ ਸਿੰਗਾਂ ਵਾਲੀ ਹਨਾ? ਠੀਕ ਆ।
ਹਾਂ, ਛੋਟੇ ਛੋਟੇ ਸਿੰਗ ਆ।
ਚਲੋ ਤੋਰਾ ਚੈੱਕ ਕਰਵਾ ਦਿਓ ਖੋਲ ਕੇ। ਸੂਈ ਨੂੰ ਸੱਜਣੋ ਇਹਨੂੰ ਵੀਹ ਦਿਨ ਲਾ ਲਓ, ਇਹਨੂੰ ਦਸ ਲਾ ਲਓ। ਇਹ ਸੱਜਣੋ ਤੁਹਾਡਾ ਅੰਦਾਜ਼ਾ ਕਿ ਕਿੰਨੇ ਦਿਨ ਇਹਨੂੰ ਲਾਉਣੇ, ਟਾਈਮ ਹੋ ਗਿਆ ਉਹ ਸੂਈ ਨੂੰ।
ਨਹੀਂ ਚੋਣੀ, ਨਹੀਂ ਚੋ, ਬਾਅਦ ਚੋਣੀ।
ਲਓ ਜੀ, ਪਸਮਾ ਕੇ ਥਣ ਥੁਣ ਕੱਢਤਾ, ਰੈਡੀ ਕਰਤਾ। ਲਿਓ ਜੀ।
ਚਵਾਈ ਬੜੀ ਲੱਗੀ ਵੀਰ ਜੀ।
ਹਾਂ ਹਾਂ,
ਹਾਂਜੀ,
ਲਓ ਜੀ, ਧਾਰਾਂ ਧੂਰਾਂ ਤੁਹਾਨੂੰ ਮਰਵਾ ਕੇ ਵਿਖਾਤੀਆਂ। ਤੇ ਬਾਈ ਜੀ ਗੱਲ ਕੀਮਤ ਦੀ ਕਰੀਏ ਤੇ ਕਿੰਨੀ ਕੁ ਰਹਿ ਜੂਗੀ?
ਵੇਖ ਲਓ ਵੀਰ ਜੀ, ਮੈਂ ਤਾਂ ਨਾ ਚਾਲੀ ਦੀ ਦੇ ਦਈਏ।
ਨਹੀਂ ਜਾਇਜ਼ ਕਰਕੇ ਬਾਈ ਜੀ।
ਤੁਸੀਂ ਕਰ ਦੋ ਜਾਇਜ਼ ਜਿੰਨੇ ਦੀ।
ਨਹੀਂ ਆਪੇ ਕਰ ਦਿਓ ਜੀ।
ਪੈਂਤੀ ਦੇ ਦਈਏ।
ਤੀਹ ਦੀ ਨਾ ਦਈਏ।
ਨਹੀਂ, ਤੀਹ ਦੀ
ਹਾਂ ਜਨਾ ਦੇ ਦਈਏ, ਸਿੰਗਾਂ ਵਾਲੀ ਦੇ ਦਈਏ।
ਨਹੀਂ, ਹਾਂ ਨਾ ਬੱਤੀ ਦੀ ਦਵਾਂਗੇ। ਨਹੀਂ, ਵੇਖ ਲਓ, ਬਾਹਰ ਬਾਹਰ ਡੰਗਰ ਨਹੀਂ ਹੈਗਾ ਵੀ ਬਾਹਰ।
ਹਾਂਜੀ ਕਰ ਦੋ ਜੀ, ਕੁਝ ਨਹੀਂ ਹੁੰਦਾ, ਛੋੜ ਨਾ ਕਰੋ ਸੱਜਣੋ। ਆ ਬੱਚਾ ਤੇ ਬੱਚਾ ਕਮਜ਼ੋਰ ਜਿਹਾ ਜੇ, ਇਹ ਹਿਸਾਬ ਲਾਇਓ, ਬੱਚਾ ਕਮਜ਼ੋਰ ਜਿਹਾ ਏ ਤੇ ਵਹਿੜ ਠੀਕ ਆ, ਵਹਿੜ ਚੰਗੀ ਆ। ਠੀਕ ਹੈ ਜੀ। ਤੇ ਤੀਹ ਹਜ਼ਾਰ ਦੀ ਜੈਸਨੋ ਆ, ਸੌ ਰੁਪਈਆ ਛੋਟ ਹੋਣੀ ਆ। ਸਤਾਇਓ ਨਾ, ਇਹ ਨਾ ਆ ਕੇ ਆਖਿਓ ਕਿ ਸਤਾਈ ਲੈ ਲਾ, ਅਠਾਈ ਲੈ ਲਾ, ਕਿਉਂਕਿ ਉਹਨਾਂ ਪਹਿਲੋਂ ਹੀ ਗੱਲ ਸੋਚੀ ਆ ਕਿ ਰੇਟ ਇੱਕੋ ਫਿਕਸ ਹੀ ਆ, ਤੇ ਫਿਰ ਵੀ ਤੁਹਾਨੂੰ ਦੋ ਹਜ਼ਾਰ ਹੋਰ ਘਟਵਾਤਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ, ਸਤਿ ਸ਼੍ਰੀ ਅਕਾਲ।